ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Sonu dairy farm Himmatpura ਦੇ ਵਿੱਚ। ਇੱਕ ਹੋਰ ਰਿਕੁਐਸਟ ਹੈ ਵੀਰ ਜੀ, ਜਿਹੜੇ ਵੀਰਾਂ ਨੇ ਆਪਣੇ YouTube channel ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲੈਣ ਤੇ ਨਾਲ ਲੱਗਿਆ ਘੰਟੀ ਦਾ ਬੈਲ ਬਟਨ ਦਬਾ ਦੇਣ, ਤਾਂ ਜੋ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਜੇ ਮੇਰੇ ਕਿਸੇ ਵੀਰ ਨੇ ਇੱਦਾਂ ਦੀ ਐਡ ਕਰਵਾਉਣੀ ਹੋਵੇ, ਉਹ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਆ 8699099728। ਅੱਜ ਦੀ ਵਿਜ਼ਿਟ ਵੀਰ ਜੀ ਮੇਰੇ ਆਪ ਦੇ ਫਾਰਮ ਤੁਹਾਡੇ ਲਈ ਦੋ ਟੌਪ ਦੇ ਨਗੀਨੇ ਲੈ ਕੇ ਆਇਆ। ਆਓ ਦਿੰਨਾ ਪ੍ਰੋਪਰ ਡਿਟੇਲ, ਕਰਦੇ ਹਾਂ ਸ਼ੁਰੂਆਤ ਨੀਲੀਰਾਵੀ ਤੋਂ। ਐਂ ਦੇਖ ਸਕਦੇ ਆ ਜੀ, ਪਿਓਰ ਨੀਲੀਰਾਵੀ ਆ, ਦੂਜਾ ਸੂਆ ਸੂੰਦੀ ਆ, ਵੱਡੇ ਕੱਦ ਕਾਠ ਚ ਝੋਟੀ, ਫੇਸ ਕੁਆਲਿਟੀ ਦੇਖ ਸਕਦੇ ਆ, ਪੂਰਾ ਟੌਪ ਦਾ ਨਗੀਨਾ ਹੈਗਾ। ਲਾਹੌਰੀ ਇਹਦੀ ਬਾਈ ਜੀ ਖੁਦ ਹੈਗੀ, ਅੱਗੇ ਇਹਨੂੰ ਕੋਹੇ ਨੂਰ ਦਾ ਸੀਮਨ ਲੱਗਿਆ ਹੋਇਆ। ਤੇ ਪਹਿਲੇ ਸੂਏ ਬਾਈ ਜੀ ਨੇ ਦੁੱਧ ਦਿੱਤਾ 13-14 ਕਿਲੋ, ਇਸ ਵਾਰੀ ਆਸ ਉਮੀਦ ਆ 15-16 ਕਿਲੋ ਬੜੀ ਆਰਾਮਦਾਰੀ ਨਾਲ ਚਵਾਊਗੀ। ਲੇਵਾ ਦੇਖ ਸਕਦੇ ਆ ਬਹੁਤ ਸੋਹਣਾ, ਚਾਰੇ ਥਣ ਪੂਰੇ ਨਿਕਲਵੇਂ ਤੇ ਪੂਰੀ ਸਪੇਸ ਤੇ ਲੱਗੇ ਵੇ ਆ। ਹੱਥੀ ਚਵਾਈ ਵਾਲਾ ਥਣ ਆ, ਬਹੁਤ ਵਧੀਆ, ਧਾਰ ਧੂਰ ਬਹੁਤ ਸੋਹਣੀ ਹੁੰਦੀ ਆ ਤੇ ਕੱਦ ਕਾਠ ਫੁੱਲ ਆ, ਵਜਨ ਵਜੂਦ ਦੇਖ ਸਕਦੇ ਆ ਪੂਰਾ, ਚੈੱਕ ਕਰ ਲਓ। ਚਾਰੇ ਪਾਸੇ ਤਾਂ ਐਨ ਮੱਲਾਂ ਵਰਗੀ ਪਈ ਆ। ਦੁੱਧ ਇਹਨੇ 15-16 ਕਿਲੋ ਪਾ ਦੇਣਾ ਤੇ ਸੂਣ ਦੇ ਵਿੱਚ ਬਾਈ ਇਹਦੇ ਹਜੇ 7 ਦਿਨ ਬਾਕੀ ਪਏ ਆ, 7 ਦਿਨ ਸੂਣ 'ਚ ਰਹਿ ਗਏ। ਜੇ ਕੋਈ ਮੇਰਾ ਚੰਗਾ ਬਰੀਡ ਤੇ ਭਰਾ ਕੰਮ ਕਰਨ ਵਾਲਾ ਹੋਵੇ ਜਾਂ ਚੰਗੀ ਬਰੀਡਰ ਮੱਝ ਲੈਣੀ ਹੈ ਤੇ ਬਰੀਡਰ ਬੱਚਾ ਲੈਣਾ, ਤੇ ਉਹਦੇ ਲਈ ਇਹ ਬਹੁਤ ਵਧੀਆ ਫਾਇਦੇਮੰਦ ਆ। ਦੇਖ ਸਕਦੇ ਆ, ਅਡਰ ਦੇਖ ਲਓ ਨੇੜੇ ਤੋਂ, ਹਜੇ 7-8 ਦਿਨਾਂ ਨੂੰ ਅਡਰ ਕੁਛ ਹੋਰ ਹੀ ਬਣ ਜਾਣਾ ਇਹਦਾ ਕਰਮ ਵਾਲੀ ਦਾ। ਤੇ ਦੁੱਧ ਵੀ 16, 15-16 ਕਿਲੋ ਬੜੀ ਆਰਾਮਦਾਰੀ ਨਾਲ ਚਵਾਊਗੀ ਇਹ। ਤੇ ਜੇ ਮੇਰੇ ਕਿਸੇ ਵੀ ਭਰਾ ਦੇ ਵੈੜ ਪਸੰਦ, ਮੱਝ ਪਸੰਦ ਹੋਵੇ ਤਾਂ ਮੇਰੇ ਨਾਲ ਫੋਨ ਤੇ ਸੰਪਰਕ ਕਰ ਲਿਓ ਤੇ ਪ੍ਰਾਈਜ਼ ਇਹਦਾ ਫੋਨ ਤੇ ਹੋ ਜਾਊਗਾ, ਹੋਊਗਾ ਜਾਇਜ਼ ਬਾਈ। ਅੱਗੇ ਦੇਖ ਸਕਦੇ ਆ ਬਾਈ ਜੀ 2 ਨੰਬਰ ਡੈਨਮਾਰਕ ਆ, 40116 ਦੀ ਖੁਦ ਆ। ਅੱਗੇ ਨੂੰ ਵੀ ਜੀ ਅਰਮਾਂਡਾ ਦਾ ਸੀਮਨ ਲੱਗਿਆ ਹੋਇਆ ABS ਦਾ। ਫੇਸ ਬਿਊਟੀ ਦੇਖ ਸਕਦੇ ਆ, ਥੋੜਾ ਜਿਹਾ ਕ੍ਰਾਸ ਪਣ ਜ਼ਰੂਰ ਆ, ਕੱਦ ਕਾਠ ਫੁੱਲ ਆ, ਦੂਜਾ ਸੂਆ ਓਰੀਜਨਲ ਦੇਖ ਸਕਦੇ ਆ ਬਾਈ, ਕੱਦ ਹਾਈਟ ਫੁੱਲ, ਵਜਨ ਫੁੱਲ। ਫਾਰਮ ਦੇ ਵਿੱਚੋਂ ਆਪਾਂ ਪਰਚੇਜ ਕੀਤੀ ਆ। ਚਾਰੇ ਥਣ ਦੇਖ ਸਕਦੇ ਆ ਪੂਰੇ ਨਿਕਲਵੇਂ ਤੇ ਪੂਰੀ ਸਪੇਸ ਤੇ ਲੱਗੇ ਹੋਏ ਆ। ਤੇ ਪਹਿਲੇ ਸੂਏ ਬਾਈ ਇਹਨੇ ਮਿਲਕ ਦਿੱਤਾ 26-27 ਕਿਲੋ, ਇਸ ਵਾਰੀ ਆਸ ਉਮੀਦ ਆ 30 ਪਲੱਸ ਦੀ। ਤੇ ਜਿਹੜੇ ਹਿਸਾਬ ਨਾਲ ਗਰਮੀ ਆ, ਥੋੜਾ ਜਿਹਾ ਕ੍ਰਾਸ ਪੁਆਇੰਟ ਜ਼ਰੂਰ ਹੈਗਾ, 27-28 ਕਿਲੋ ਬੜੀ ਆਰਾਮਦਾਰੀ ਨਾਲ ਚਵਾਊਗੀ। ਕੱਦ ਫੁੱਲ ਆ, ਦੇਖ ਸਕਦੇ ਆ, ਹਵਾਨੇ ਢਿੱਲਾਂ ਬਹੁਤ ਪਈਆਂ। ਹਜੇ ਸੂਣ ਦੇ ਵਿੱਚ ਬਾਈ ਇਹਦੇ ਪਏ ਆ 8 ਤੋਂ 9 ਦਿਨ, ਸੂਣ ਦੇ ਵਿੱਚ 8 ਤੋਂ 9 ਦਿਨ ਲਊਗੀ। ਕੱਦ ਕਾਠ ਫੁੱਲ ਆ, ਦੇਖ ਸਕਦੇ ਆ, ਬਰੀਡ ਬਾਈ ਲੇਵੇ ਤੇ ਮਿਲਕ ਵੇਨ ਬਹੁਤ ਸਟਰੋਂਗ ਲੱਗੀ ਆ। ਦੇਖ ਸਕਦੇ ਆ, ਚਾਰੇ ਥਣ ਪੂਰੇ ਨਿਕਲਵੇਂ ਤੇ ਪੂਰੀ ਸਪੇਸ ਤੇ ਲੱਗੇ ਵੇ ਆ। ਫੇਸ ਬਿਊਟੀ ਪੂਰੀ ਟੌਪ ਦੀ ਆ। ਦੂਜਾ ਸੂਆ ਸੂੰਦੀ ਆ ਬਾਈ ਜੀ। ਤੇ ਜੇ ਮੇਰੇ ਕਿਸੇ ਕਿਸਾਨ ਭਰਾ ਦੇ ਇਹ ਵੈੜ ਵੀ ਪਸੰਦ ਹੋਵੇ ਤਾਂ ਮੇਰੇ ਨਾਲ ਫੋਨ ਤੇ ਸੰਪਰਕ ਕਰ ਲਿਓ ਤੇ ਪ੍ਰਾਈਜ਼ ਇਹਦਾ ਵੀ ਜਾਇਜ਼ ਹੀ ਆ, ਫੋਨ ਤੇ ਹੋ ਜਾਊਗਾ। ਵੱਡੇ ਕੱਦ ਕਾਠ ਚ ਆ, ਫੁੱਲ ਵਜਨ ਵਜੂਦ, ਤੋਰਾ ਤਾਰਾ ਇੱਕ ਨੰਬਰ ਆ, ਥਣ ਦੀ ਗਾਰੰਟੀ ਆ, ਕੋਈ ਭੂਰ ਸ਼ਰਲਾ ਨਹੀਂਗਾ। ਫੇਸ ਬਿਊਟੀ ਦੇਖ ਸਕਦੇ ਆ ਫੇਰ ਇੱਕ ਵਾਰ ਤੋਂ, ਕੱਦ ਦੋਨਾਂ ਦੇ ਫੁੱਲ ਆ, ਝੋਟੀ ਦਾ ਕੱਦ ਵੀ ਬਹੁਤ ਵੱਡਾ, ਹੈਵੀ ਵਜਨ ਚ ਝੋਟੀ ਦੇਖ ਸਕਦੇ ਆ। ਪੂਰੇ ਐਨ ਚੰਗੇ ਏਰੀਏ ਚ ਲਈ ਵੀ ਆਪਣੀ, ਪਰਚੇਜ ਕੀਤੀ ਆ, ਬਹੁਤ ਚੰਗੇ ਘਰੋਂ ਆਈ ਵੀ ਆ। ਤੇ ਦੁੱਧ ਬਾਈ ਜੀ ਨੇ ਮੌਜ ਨੇ 15-16 ਕਿਲੋ ਚਵਾ ਦੇਣਾ, ਸੂਣ ਦੇ ਵਿੱਚ ਹਫਤਾ ਬਾਕੀ। ਅੱਜ ਦੀ ਵੀਡੀਓ ਵੀਰ ਜੀ ਮੇਰੇ ਆਪ ਦੇ ਪਿੰਡ ਤੋਂ ਸੀਗੀ, ਸੌਰੀ, ਆਪਦੇ ਘਰ ਤੋਂ ਸੀਗੀ ਵੀਡੀਓ। ਪ੍ਰੋਪਰ ਤੁਹਾਨੂੰ ਦੋਨਾਂ ਪਸ਼ੂਆਂ ਦੀ ਡਿਟੇਲ ਦੇਤੀ ਹੈ। ਜੇ ਮੇਰੇ ਕਿਸੇ ਭਰਾ ਨੂੰ ਦੋਨਾਂ ਵਿੱਚੋਂ ਕੋਈ ਵੀ ਪਸੰਦ ਆਉਂਦੀ ਹੋਵੇ ਤਾਂ ਮੇਰੇ ਨਾਲ ਫੋਨ ਤੇ ਸੰਪਰਕ ਕਰ ਲਓ। ਮੇਰਾ ਪਿੰਡ ਹੈਗਾ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਮੇਰਾ ਮੋਬਾਈਲ ਨੰਬਰ ਆ 8699099728। ਤੇ ਰੂਟੀਨ ਦੇ ਵਿੱਚ ਮੇਰੀਆਂ ਵੀਡੀਓ ਦੇਖਣ ਲਈ ਮੇਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦਾ ਕਿਸੇ ਨਵੀਂ ਵੀਡੀਓ ਦੇ ਨਾਲ। Thank you very much.